ਪਾਣੀ ਦੇ ਵਿੱਚ ਆ, ਜਿੱਦਾਂ ਆਹ ਪਾਣੀ ਆ, ਇਹਦੇ ਵਿੱਚ ਸਾਫ਼ ਹੀ ਦਿਸ ਰਿਹਾ ਇਹਦੇ ਵਿੱਚ ਕੀ ਆਊਗਾ, ਤੁਸੀਂ ਆਪ ਸੋਚ ਸਕਦੇ ਹੋ, ਕਿਉਂਕਿ ਇਹ ਪਾਣੀ ਨੂੰ ਆਪਾਂ ਦੇਖਣ ਨੂੰ ਜਿਸ ਪਾਣੀ ਨੂੰ ਦਿਲ ਨਹੀਂ ਕਰਦਾ, ਉਹ ਪਾਣੀ ਪੀ ਕਿੱਦਾਂ ਸਕਦੇ? ਕੱਪੜੇ ਧੋਣ ਦੇ ਕੰਮ ਨਹੀਂ ਹੁੰਦਾ। ਜੇ ਲੋਕ ਇਹਨੂੰ ਫਰਸ਼ਾਂ ਤੇ ਬਾਥਰੂਮ ਤੇ ਵੀ ਡੋਲ ਦਿੰਦੇ ਨਾ, ਤੇ ਉਹ ਬਾਥਰੂਮ ਦੇ ਫਰਸ਼ਾਂ ਤੇ ਰੰਗ ਖਰਾਬ ਹੋ ਜਾਂਦੇ ਆ।
ਹੂੰ
ਤਕਰੀਬਨ ਹੀ ਇਲਾਕੇ ਦਾ ਜਗਤਜੀਤ ਫੈਕਟਰੀ ਜਿਹੜੀ ਹਮੀਰਾ ਡਿਸਟਿਲਰੀ ਫੈਕਟਰੀ, ਜਿਹੜੀ ਜਿਹੜੀ ਲੰਮੇ ਸਮੇਂ ਤੋਂ ਕੋਈ ਚਾਲੀ ਪੰਜਾਹ ਸੱਠ ਸਾਲ ਤੋਂ ਫੈਕਟਰੀ ਚੱਲ ਰਹੀ ਆ ਸ਼ਰਾਬ ਦੀ, ਇਹ ਉਹਦੇ ਉਹਦੇ ਹਾਲਾਤ ਆ।
ਹੂੰ।
ਜਿਹੜੇ ਇਹਨਾਂ ਦੇ ਇਥਨੋਲ ਕੈਮੀਕਲ ਵਾ ਨਵੇਂ ਲੱਗ ਰਹੇ ਆ, ਤੇ ਉਹਦੇ ਹਾਲਾਤ ਕੀ ਹੋਣਗੇ, ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਆ।
ਪਿੰਡਾਂ 'ਚ ਕਿਹੜੀਆਂ ਕਿਹੜੀਆਂ ਪ੍ਰੋਬਲਮ ਆ? ਪਾਣੀ ਦੀ ਪ੍ਰੋਬਲਮ ਤਾਂ ਬਹੁਤ ਵੱਡੀ ਆ, ਇਸ ਤੋਂ ਇਲਾਵਾ ਇਹ ਪਾਣੀ ਕੀ ਕੀ ਦੇ ਕੇ ਜਾ ਰਿਹਾ?
ਪਾਣੀ ਤੋਂ ਬਹੁਤ ਸਾਰੇ ਪੇਸ਼ੈਂਟ ਆ ਜਿਨ੍ਹਾਂ ਦੇ ਪਿੱਤੇ ਗਲੇ ਆ, ਜਿਨ੍ਹਾਂ ਦੇ ਲੀਵਰ, ਸਤਾਰਾਂ ਸਤਾਰਾਂ ਸੋਲਾਂ ਸੋਲਾਂ ਸਾਲਾਂ ਦੀਆਂ ਕੁੜੀਆਂ ਦੇ ਲੀਵਰ ਡੈਮੇਜ ਡਾਕਟਰਾਂ ਵੱਲੋਂ ਕਹਿ ਦਿੱਤੇ ਗਏ ਆ। ਠੀਕ ਆ। ਕਈ ਵਾਰੀ ਇਦਾਂ ਹੁੰਦਾ ਭਾਜੀ, ਕੋਈ ਬੰਦਾ ਸਾਹਮਣੇ ਨਹੀਂ ਹੁੰਦਾ ਕੈਮਰੇ ਦੇ, ਜਾਓ ਚਾਹੇ ਫੈਕਟਰੀ ਦਾ ਦਬਾਅ ਲਾ ਲਓ, ਕੁਝ ਲੋਕ ਉੱਥੇ ਕੰਮ ਕਰਦੇ ਆ ਜਿਹਦੇ ਕਰਕੇ।